ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Panth fashion hour ਤੇ।
ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਨਵੇਂ-ਨਵੇਂ ਸੂਟਾਂ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਆਓ ਦਿਖਾਉਂਦੇ ਹਾਂ ਸੂਟ। ਇਹ ਦੇਖੋ, ਡਿਜੀਟਲ ਪ੍ਰਿੰਟ ਦੇ ਵਿੱਚ ਜਿਹੜਾ ਹੈ ਸੂਟ ਹੈ। ਇਹ ਦੇਖੋ, ਇਸ ਤਰ੍ਹਾਂ ਜਿਹੜਾ ਹੈ ਪ੍ਰਿੰਟ ਰਹੇਗਾ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ। ਇਹ ਦੇਖੋ, ਇਹ ਘੇਰੇ ਦੇ ਉੱਪਰ ਜਿਹੜੀ ਹੈ ਪਾਈਪਿੰਗ ਲੱਗੀ ਹੋਈ ਹੈ। ਇਸ ਤਰ੍ਹਾਂ ਦਾ ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ ਹੈ ਫਲਾਵਰਸ ਵਾਲਾ, ਬਹੁਤ ਹੀ ਸੌਫਟ ਕੱਪੜਾ। ਇਹ ਦੇਖੋ, ਇਸ ਤਰ੍ਹਾਂ ਗਲੇ ਦੇ ਉੱਪਰ ਜਿਹੜਾ ਹੈ ਵਰਕ ਕੀਤਾ ਹੋਇਆ ਆ, ਗੋਲਡਨ ਥ੍ਰੈਡ ਵਰਕ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਵੀ ਨੈਕ ਗਲਾ ਬਣਿਆ ਹੋਇਆ ਹੈ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ ਸੂਟ। ਔਰ ਜਿਹੜਾ ਸੂਟ ਦਾ ਕੱਪੜਾ ਹੈ ਉਹ ਡਿਜੀਟਲ ਪ੍ਰਿੰਟ ਦੇ ਵਿੱਚ ਹੈ ਔਰ ਸੂਟ ਦਾ ਜਿਹੜਾ ਕੱਪੜਾ ਹੈ ਬਹੁਤ ਹੀ ਜ਼ਿਆਦਾ ਸੌਫਟ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਜੀ ਸਾਰੇ ਸੂਟ ਦਾ ਜਿਹੜਾ ਹੈ ਪ੍ਰਿੰਟ। ਬਹੁਤ ਹੀ ਵਧੀਆ ਪ੍ਰਿੰਟ ਹੈ, ਬਹੁਤ ਹੀ ਸੌਫਟ ਜਿਹੜਾ ਫੈਬਰਿਕ ਹੈ। ਇਸ ਦੇ ਨਾਲ ਰਹੇਗੀ ਜਿਹੜੀ ਹੈ bottom ਦੇ ਉੱਪਰ ਜਿਹੜਾ ਹੈ ਵਰਕ ਕੀਤਾ ਹੋਇਆ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਜਿਹੜਾ ਆ ਵਰਕ ਆਏਗਾ bottom ਤੇ। ਇਹ ਦੇਖੋ, ਦੋਨੋਂ ਸਾਈਡ ਤੇ ਇਸ ਤਰ੍ਹਾਂ ਕਟ ਵਰਕ ਕੀਤਾ ਹੋਇਆ ਹੈ ਔਰ ਸਾਥ ਨਾਲ ਹੈ bottom ਵਰਕ। ਤੁਸੀਂ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਕੱਪੜਾ ਜਿਹੜਾ ਹੈ bottom ਦਾ ਉਹ ਵੀ ਬਹੁਤ ਹੀ ਜ਼ਿਆਦਾ ਸੌਫਟ ਹੈ। ਬਲੈਕ ਕਲਰ ਦੀ ਰਹੇਗੀ ਜੀ ਨਾਲ ਇਹਦੇ bottom. Bottom ਵੀ ਜੀ ਪੂਰੀ ਢਾਈ ਮੀਟਰ ਹੈ। ਇਸ ਤਰ੍ਹਾਂ ਰਹੇਗਾ ਪੂਰਾ ਸੂਟ ਮੈਚਿੰਗ। ਸਾਡੀ ਸ਼ਾਪ ਜੀ ਜਿਹੜੀ ਹੈ A S P cloth store, ਜੋ ਦਸੂਹਾ ਤੋਂ ਸੰਸਾਰਪੁਰ ਰੋਡ ਉੱਪਰ ਹੈ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਔਰ ਤੁਹਾਨੂੰ ਦਿਖਾ ਦਈਏ, ਇਹ ਰਹੇਗੀ ਜੀ ਨਾਲ ਇਹਦੇ ਹਾਫ ਪਿਓਰ ਦੀ ਚੁੰਨੀ ਰਹੇਗੀ ਔਰ ਚੁੰਨੀ ਦੇ ਚਾਰੋਂ ਪਾਸੇ ਜਿਹੜੀ ਹੈ ਲੈਸ ਲੱਗੀ ਹੋਈ ਹੈ। ਇਹ ਦੇਖੋ, ਔਰ ਜਿਹੜੀ ਚੁੰਨੀ ਹੈ ਉਹ ਵੀ ਉਹਦੀ ਪ੍ਰੋਪਰ ਲੈਂਥ ਵਿਡਥ ਵਾਲੀ ਖੁੱਲ੍ਹੀ ਡੁੱਲੀ ਚੁੰਨੀ ਹੈ, ਸਰਦਾਰੀ ਲੁੱਕ ਵਾਲੀ। ਇਹ ਦੇਖੋ, ਇਸ ਤਰ੍ਹਾਂ ਰਹੇਗੀ ਸੂਟ ਦੀ ਪੂਰੀ ਲੁੱਕ, bottom ਤੇ ਵਰਕ।
ਇਹ ਦੇਖੋ, ਟੌਪ ਵੀ ਨੈਕ ਵਾਲਾ ਔਰ ਨਾਲ ਰਹੇਗੀ ਹਾਫ ਪਿਓਰ ਦੀ ਚੁੰਨੀ, ਫੋਰ ਸਾਈਡਡ ਲੈਸ ਲੱਗੀ ਹੋਈ ਹੈ। ਇਹ ਦੇਖੋ, ਇਹ ਫੋਟੋ ਦਾ ਸੂਟ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਬਣੇਗਾ ਤੁਹਾਡਾ ਜਿਹੜਾ ਪੂਰਾ ਸੂਟ ਸਟਿਚ ਹੋ ਕੇ। ਇਸ ਸੂਟ ਦਾ ਪ੍ਰਾਈਸ ਜੀ ਹੈ ਸਿਰਫ ਸਾਢੇ ਛੇ ਸੌ ਰੁਪਈਆ। ਇਹਦੇ ਵਿੱਚ ਤੁਹਾਨੂੰ ਜੀ ਇਹ ਸਾਰੇ ਸੋਲੋ ਕਲਰ ਹੀ ਮਿਲਣਗੇ। ਇਹ ਦੇਖੋ, ਇੱਕ ਹੋਰ ਦਿਖਾ ਰਹੇ ਹਾਂ ਅਸੀਂ ਤੁਹਾਨੂੰ, ਸੇਮ ਹੈ, ਇਹਦੇ ਵਿੱਚ ਕਲਰ ਆਪਸ਼ਨ ਨਹੀਂ ਹੈ, ਸਿਰਫ ਸੋਲੋ ਸੋਲੋ ਹੀ ਪੀਸ ਮਿਲਣਗੇ ਤੁਹਾਨੂੰ। ਸਕਰੀਨ ਦੇ ਉੱਪਰ ਲਗਾਤਾਰ ਸਾਡਾ ਜਿਹੜਾ ਨੰਬਰ ਹੈ ਉਹ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਦੇ ਉੱਪਰ ਜਿਹੜਾ ਹੈ ਮੈਸੇਜ ਕਰ ਸਕਦੇ ਹੋ। ਇਹ ਸੋਲੋ ਪੀਸ ਰਹਿਣਗੇ, ਨਾਲ bottom ਵਰਕ ਰਹੇਗਾ ਤੇ ਹਾਫ ਪਿਓਰ ਦੀ ਚੁੰਨੀ ਰਹੇਗੀ ਨਾਲ। ਇਸ ਤਰ੍ਹਾਂ ਦਾ ਰਹੇਗਾ ਵਾਓ ਵਾਲਾ ਸੂਟ। ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਕਿਉਂਕਿ ਇਸ ਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਵਧੀਆ ਤੋਂ ਵਧੀਆ ਜਿਹੜੇ ਸੂਟ ਹੈ ਉਹਨਾਂ ਦੀ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆਈਏ। ਇਸ ਤਰ੍ਹਾਂ ਰਹੇਗੀ ਰਹਿਣਗੇ ਜੀ ਇਹ ਸੋਲੋ ਪੀਸ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।